ਸਤਿ ਸ਼੍ਰੀ ਅਕਾਲ, on air ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸਨਮਜੀਤ ਸਿੰਘ ਪੱਲਾ। ਮੌਜੂਦ ਹਾਂ ਅਸੀਂ ਸਿੰਘੂ ਬਾਰਡਰ ਤੇ। ਉਹ ਸਿੰਘੂ ਬਾਰਡਰ ਜਿੱਥੇ ਕੁਝ ਦਿਨ ਪਹਿਲਾਂ ਇਹ ਗੱਲਾਂ ਚੱਲ ਰਹੀਆਂ ਸੀ ਕਿ ਸਿੰਘੂ ਬਾਰਡਰ ਹੁਣ ਖਾਲੀ ਹੋ ਚੁੱਕਿਆ, kisan andolan ਖਤਮ ਹੋ ਚੁੱਕਿਆ, ਸਾਰੇ ਕਿਸਾਨ ਇੱਥੋਂ ਜਾ ਚੁੱਕੇ ਨੇ। ਸਰਦੀਆਂ ਸੀ, ਕੜਾਕੇ ਦੀ ਠੰਡ ਕਿਸਾਨਾਂ ਨੇ ਕੱਟੀ, ਬਜ਼ੁਰਗਾਂ ਨੇ ਆਪਣੀਆਂ ਤਰਪਾਲਾਂ ਦੇ ਵਿੱਚ ਜਿਹੜੇ ਟਰੈਕਟਰ ਟਰਾਲੀਆਂ ਤੇ ਆਏ ਸੀਗੇ ਉਹਨਾਂ ਦੇ ਵਿੱਚ ਕੜਾਕੇ ਦੀ ਠੰਡ ਕੱਟੀ। ਪਰ ਉਸ ਤੋਂ ਬਾਅਦ 26 ਜਨਵਰੀ ਦੇ ਵਾਕਿਏ ਤੋਂ ਬਾਅਦ ਇਹ ਮੀਡੀਆ ਨੇ ਚਲਾਉਣਾ ਸ਼ੁਰੂ ਕਰ ਦਿੱਤਾ ਕਿ ਹੁਣ ਕਿਸਾਨ ਜਿਹੜੇ ਨੇ ਇੱਥੋਂ ਬਾਰਡਰਾਂ ਤੋਂ ਜਾਣਾ ਸ਼ੁਰੂ ਹੋ ਗਏ ਨੇ, ਹੁਣ kisan andolan ਖਤਮ ਹੋ ਜਾਏਗਾ। ਪਰ ਇਹ ਤਸਵੀਰਾਂ ਅਸੀਂ ਜ਼ਰੂਰ ਉਹ ਦੇਖ ਲੈਣ ਜਿਹੜੇ ਕਹਿੰਦੇ ਨੇ ਕਿ kisan andolan ਹੁਣ ਖਤਮ ਹੋ ਚੁੱਕਿਆ ਅਤੇ ਕਿਸਾਨਾਂ ਨੇ ਇੱਥੋਂ ਜਾਣਾ ਸ਼ੁਰੂ ਕਰ ਦਿੱਤਾ। ਗਰਮੀਆਂ ਦਾ ਸੀਜ਼ਨ ਆਉਣ ਵਾਲਾ ਤਾਂ ਗਰਮੀਆਂ ਦੀਆਂ ਤਿਆਰੀਆਂ ਇੱਥੇ ਤੁਹਾਨੂੰ ਦਿਖਾਉਂਦੇ ਆ। ਗਰਮੀਆਂ ਦੀਆਂ ਤਿਆਰੀਆਂ ਇੱਥੇ ਸਿੰਘਾਂ ਨੇ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਸਰਦੀਆਂ ਦੇ ਵਿੱਚ ਵੀ ਕੋਈ ਕਿਸੇ ਕਿਸਮ ਦੀ ਕਮੀ ਨਹੀਂ ਛੱਡੀ ਸੀਗੀ, ਚਾਹੇ ਉਹ ਕੰਬਲਾਂ ਦੀ ਲੋੜ ਹੋਵੇ, ਗਰਮ ਕੱਪੜਿਆਂ ਦੀ ਲੋੜ ਹੋਵੇ, ਹਰੇਕ ਪ੍ਰਕਾਰ ਦੀ ਸਹੂਲਤ ਇੱਥੇ ਉਪਲਬਧ ਕੀਤੀ ਸੀਗੀ। ਵੱਖ-ਵੱਖ ਸੰਸਥਾਵਾਂ, ਚਾਹੇ ਉਹ ਖਾਲਸਾ ਏਡ ਹੋਵੇ, ਚਾਹੇ ਕੋਈ ਵੀ ਸੰਸਥਾ ਹੋਵੇ, ਵੱਧ ਚੜ੍ਹ ਕੇ ਅੱਗੇ ਆਈਆਂ ਤੇ ਉਹਨਾਂ ਨੇ ਹਰੇਕ ਇੱਥੇ ਲੋੜ ਪੂਰੀ ਕੀਤੀ। ਤਾਂ ਹੁਣ ਗਰਮੀਆਂ ਆਉਣੀਆਂ ਨੇ, ਗਰਮੀਆਂ ਦੇ ਵਾਸਤੇ ਵੀ ਹਰੇਕ ਲੋੜ ਜੋ ਲੋਕਾਂ ਨੂੰ ਇੱਥੇ ਜ਼ਰੂਰਤ ਪਏਗੀ ਉਹ ਪੂਰੀਆਂ ਕਰ ਰਹੇ ਨੇ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਆਹ ਜਿਹੜਾ ਸਾਰਾ ਰਸਤਾ ਹੈ ਇਸ ਨੂੰ ਹੁਣ ਪੱਧਰ ਕਰਕੇ ਗਰਮੀਆਂ ਦੇ ਵਾਸਤੇ ਇੱਥੇ ਟੈਂਟ ਸਿਟੀ ਬਣਾਈ ਜਾ ਰਹੀ ਹੈ। ਪਹਿਲਾਂ ਸਰਦੀਆਂ ਕਰਕੇ ਕਾਫੀ ਪੁਖਤਾ ਪ੍ਰਬੰਧ ਕੀਤੇ, ਹੁਣ ਗਰਮੀਆਂ ਆ ਰਹੀਆਂ ਨੇ, ਗਰਮੀਆਂ ਕਰਕੇ ਹੁਣ ਇਹ ਸਾਰੇ ਪ੍ਰਬੰਧ ਕੀਤੇ ਜਾ ਰਹੇ ਨੇ। ਸਾਡੇ ਨਾਲ ਇੱਥੇ ਸਿੰਘ ਸਾਹਿਬ ਮੌਜੂਦ ਨੇ। ਸਿੰਘ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਜਤਨ ਸਿੰਘ ਜੀ।
ਸਿੰਘ ਸਾਹਿਬ, ਸਰਦੀਆਂ ਦੇ ਦਿਨ ਬਾਬਿਆਂ ਨੇ ਬੜੇ ਕੱਟ ਲਏ, ਧੁੰਦ ਪਈ, ਮੀਂਹ ਪਿਆ, ਠੰਡੀਆਂ ਹਵਾਵਾਂ ਚੱਲੀਆਂ, ਹੁਣ ਗਰਮੀਆਂ ਨੂੰ ਲੈ ਕੇ ਕੀ ਆਪਾਂ ਤਿਆਰੀਆਂ ਕਰ ਰਹੇ ਹਾਂ?
ਗਰਮੀਆਂ ਦੀ ਤਿਆਰੀਆਂ ਹੋਈ ਹੈ ਕਿ ਵੀ ਕਿਸੇ ਤਰੀਕੇ ਜਿਵੇਂ ਹੁਣ ਛਾਂ ਦਾ ਏਰੀਆ ਹੈਗਾ, ਇੱਥੇ ਪੇੜ ਲੱਗੇ ਨੇ ਹਨਾ, ਤੇ ਪਹਿਲਾਂ ਇੱਥੇ ਉਜਾੜ ਤੇ ਜੰਗਲ ਸੀਗਾ ਤੇ ਇੱਥੇ ਹੁਣ ਸਫਾਈ ਕਰਾ ਕੇ ਤੇ ਪ੍ਰਬੰਧ ਕਰ ਰਹੇ ਆ, ਮਹਾਰਾਜ ਕਰਵਾ ਰਹੇ ਨੇ ਸਾਡੇ ਤੋਂ।
ਪਹਿਲਾਂ ਇਹ ਖਾਲੀ ਸੀਗਾ ਸਾਰਾ।
ਹਾਂਜੀ, ਇਹਦੀ ਤੁਹਾਨੂੰ ਮੈਂ ਵੀਡੀਓ ਵਿਖਾ ਸਕਦਾ। ਇੱਥੇ ਤਾਂ ਸ਼ਿਟ ਕਰਕੇ ਜਾਂਦੇ ਸੀ ਲੋਕ ਤੇ ਡੰਪਿੰਗ ਪਲੇਸ ਸੀ ਇੱਕ ਤਰੀਕੇ ਨਾਲ, ਸਾਰਾ ਡਸਟ ਜਿਹੜਾ ਹੈਗਾ ਸਾਰੇ ਇੱਥੇ ਹੀ ਪਾਉਂਦੇ ਸੀਗੇ।
ਅੱਛਾ,
ਤੁਸੀਂ ਪਛਾਣ ਨਹੀਂ ਪਾਉਂਗੇ ਇਹ ਏਰੀਆ ਨੂੰ ਤੇ ਪੁਰਾਣੀ ਵੀਡੀਓ ਨੂੰ ਵੇਖ ਕੇ। ਤੇ ਬਸ ਹੁਣ ਇਹ ਆ ਕਿ ਵੀ ਸੇਵਾ ਤੇ ਲੱਗਿਆ, ਮਹਾਰਾਜ ਨੇ ਲਾਇਆ ਹਨਾ। ਤੇ
ਤੇ ਟੈਂਟ ਸਿਟੀ ਤੁਸੀਂ ਹੁਣੇ ਹੀ ਇੱਥੇ ਲਗਾਈ ਹੈ?
ਨਹੀਂ, ਇਹ ਕਾਫੀ ਚਿਰ ਹੋ ਗਏ ਆਪਾਂ ਨੂੰ ਇੱਥੇ, 1 ਵੀਕ ਤੋਂ ਉੱਪਰ ਹੋ ਗਿਆ। ਹਾਂ, 1 ਵੀਕ ਤੋਂ ਉੱਪਰ, 10 ਦਿਨ ਤੋਂ ਹੋ ਗਏ ਨੇ ਅਸੀਂ ਪ੍ਰਬੰਧ ਸ਼ੁਰੂ ਕੀਤੇ ਤੇ ਹਾਲ ਤੱਕ ਚੱਲ ਰਹੇ ਨੇ, ਕਿਉਂਕਿ ਬਹੁਤ ਗੰਦੀ ਪਲੇਸ ਸੀਗੀ ਤੇ ਇਹਨੂੰ ਸਵਾਰਨ ਵਾਸਤੇ ਸਮਾਂ ਲੱਗਦਾ। ਤੇ ਜਿੱਦਾਂ ਜਿੱਦਾਂ
ਤੇ ਹੁਣ ਆ ਜਿਹੜੇ ਇੱਥੇ ਤੁਸੀਂ ਆ ਵੱਡੇ ਵੱਡੇ ਪਾਈਪ ਇੱਥੇ ਲਗਾਉਣ ਲੱਗੇ ਹੋ ਜਾਂ ਜਿਹੜੇ ਟੋਏ ਏਡੇ ਵੱਡੇ ਵੱਡੇ ਪੱਟੇ ਨੇ, ਇਹ ਕਿਸ ਵਾਸਤੇ ਤੁਸੀਂ ਇੱਥੇ ਪੱਟ ਰਹੇ ਹੋ?
ਐਕਚੁਅਲੀ ਕੀ ਹੈ, ਲੰਗਰਾਂ ਵਾਲਿਆਂ ਦਾ ਜਿਹੜਾ ਪਾਣੀ ਹੈਗਾ ਧੋਣ ਵਾਲਾ, ਜਿਹੜੇ ਸੜਕ ਦੇ ਉੱਤੇ ਲੰਗਰ ਲੱਗੇ ਨੇ ਹਨਾ, ਉਹਨਾਂ ਦਾ ਪਾਣੀ ਜਿਹੜਾ ਹੈਗਾ ਉਹ ਇਸ ਪਲੇਸ ਤੇ ਆਉਂਦਾ ਸੀਗਾ ਤੇ ਉਹ ਖੁੱਲੇ ਆਮ ਇਦਾਂ ਚਿੱਕੜ 'ਚ ਸੀਗਾ, ਗੰਦ ਸੀਗਾ। ਅਸੀਂ ਪਹਿਲਾਂ ਤਾਂ ਉਹਨੂੰ ਸਫਾਈ ਕਰਾ ਦਿੱਤੀ, ਉਸ ਤੋਂ ਬਾਅਦ ਇੱਕ ਜੀ ਵਾਹਿਗੁਰੂ ਜੀ, ਤੇ ਅਸੀਂ ਫਿਰ ਉਸ ਤੋਂ ਬਾਅਦ ਕੀ ਕੀਤਾ, ਇੱਥੇ ਗਾਰੇ ਵਾਲੀ ਜਗ੍ਹਾ ਤੇ ਮਿੱਟੀ ਪਵਾ ਕੇ ਸਫਾਈ ਕਰਾ ਕੇ ਖੱਡਾ ਪਟਵਾ ਦਿੱਤਾ ਵੱਡੇ ਵੱਡੇ, ਜਿਹਦੇ ਨਾਲ ਜਿਹੜਾ ਪਾਣੀ ਹੈਗਾ ਉਹ ਸਾਰਾ ਉਸ ਖੱਡੇ ਦੇ ਵਿੱਚ ਜਾਏਗਾ, ਪਾਈਪਲਾਈਨ ਦੇ ਥਰੂ ਜਾਏਗਾ।
ਤਾਂ ਇੱਥੇ ਪਾਣੀ ਉਹਨਾਂ ਗਾਰਾ ਵੀ ਕਾਫੀ ਬਣ ਜਾਂਦਾ ਹੋਊਗਾ। ਤੇ ਮਤਲਬ ਹੁਣ ਤਿਆਰੀਆਂ ਪੱਕੀਆਂ ਨੇ ਸਿੰਘਾਂ ਦੀਆਂ ਜਿਹੜੇ, ਕਿਉਂਕਿ ਪਹਿਲਾਂ 26 ਤਰੀਕ ਦੇ ਵਾਕਿਏ ਤੋਂ ਬਾਅਦ ਕਈ ਲੋਕ ਕਹਿੰਦੇ ਸੀ ਕਿ ਇੱਕ ਸਿੰਘੂ ਬਾਰਡਰ ਤੋਂ ਕਿਸਾਨ ਜਿਹੜੇ ਨੇ ਹੁਣ ਜਾਣਾ ਸ਼ੁਰੂ ਕਰ ਗਏ ਨੇ, ਪਰ ਨਹੀਂ, ਤੁਸੀਂ ਕਿਤੇ ਨਹੀਂ ਗਏ, ਇੱਥੇ ਹੀ ਹੋ।
ਬਿਲਕੁਲ ਭਾਈ ਸਾਹਿਬ ਜੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਦੇਖੋ, ਉਤਰਾਅ ਚੜ੍ਹਾਅ ਦੀ ਗੱਲ ਆ ਇਹ, ਥੋੜੇ ਸਮੇਂ ਦੀ ਗੱਲ ਹੈ। ਲੋਕਾਂ ਨੂੰ ਕੁਝ ਰੋਸ ਸੀਗੇ ਮਨ ਦੇ ਵਿਚਕਾਰ, ਉਹ ਜਦੋਂ ਦੂਰ ਹੋ ਜਾਣਗੇ ਤੇ ਆਟੋਮੈਟਿਕਲੀ ਫਿਰ ਉਸੇ ਤਰੀਕੇ ਚੜ੍ਹਤ ਹੋ ਜਾਣੀ ਹੈ, ਝੜਪ ਹੋ ਜਾਣੀ ਹੈ ਆਪਣੀ ਹਨਾ, ਉਵੇਂ ਚੜ੍ਹਦੀ ਕਲਾ 'ਚ ਸਾਰੇ ਆ ਜਾਣਗੇ।
ਮਤਲਬ ਜਦ ਤੱਕ ਕੇਂਦਰ ਦੀ ਸਰਕਾਰ ਮੰਨਦੀ ਨਹੀਂ, ਉਦੋਂ ਤੱਕ ਇੱਥੇ ਹੀ ਡਟੇ ਰਹੋਗੇ।
ਹਾਂਜੀ ਵਾਹਿਗੁਰੂ, ਇਹ ਤਾਂ ਸਵਾਲ ਤੁਸੀਂ ਨਾ ਹੀ ਪੁੱਛੋ, ਜੇ ਕੋਈ ਵੀ ਕਿਸ ਤੋਂ ਪੁੱਛੋ ਸਭ ਨੇ ਇਹੀ ਕਹਿਣਾ, ਇਹ ਤਾਂ ਕੋਈ ਸਵਾਲ ਹੀ ਨਹੀਂ ਸਾਡਾ ਬਣਦਾ। ਅਸੀਂ ਇੱਥੇ ਹੀ ਹਾਂ ਵਾਹਿਗੁਰੂ, ਜਦੋਂ ਤੱਕ ਮਹਾਰਾਜ ਇਹ ਮੋਰਚੇ ਪੂਰੇ ਫਤਿਹ ਨਹੀਂ ਹੋ ਜਾਂਦੇ ਸਾਡੇ, ਇੱਥੇ ਹੀ ਆਪਾਂ।
ਤਾਂ ਹੋਰ ਇੱਥੇ ਗਰਮੀਆਂ ਦੇ ਕਰਕੇ ਕਿਉਂਕਿ ਕਾਫੀ ਲੋਕਾਂ ਨੂੰ ਬਹੁਤ ਚੀਜ਼ਾਂ ਦੀ ਲੋੜ ਪਏਗੀ, ਜਿਸ ਤਰ੍ਹਾਂ Delhi ਦਾ ਜਿਹੜਾ ਮੱਛਰ ਕਹੀਏ ਉਹ ਬਹੁਤ ਬਿਮਾਰੀਆਂ ਭਰੀਆਂ ਹੁੰਦਾ, ਤਾਂ ਕਿਸ ਤਰ੍ਹਾਂ ਦੇ ਉਹਦੇ ਵਾਸਤੇ ਵੀ ਪ੍ਰਬੰਧ ਕੀਤੇ ਜਾਣਗੇ, ਕਿਉਂਕਿ ਕੂੜਾ ਵੀ ਕਾਫੀ ਇੱਥੇ ਹੁੰਦਾ, ਤਾਂ ਉਸ ਨੂੰ ਕਿਸ ਤਰ੍ਹਾਂ ਸਾਰਾ ਮੇਨਟੇਨ ਕੀਤਾ ਜਾਏਗਾ?
ਦੇਖੋ, ਅਸੀਂ ਫਸਟ ਡੇ ਤੋਂ ਹੀ ਜਿਹੜਾ ਹੈਗਾ ਹੇਮਕੁੰਟ ਫਾਊਂਡੇਸ਼ਨ ਵੱਲੋਂ ਉੱਥੇ ਸਪਰੇਅ ਦੀ ਸੇਵਾ ਚੱਲ ਰਹੀ ਸੀਗੀ ਕਿ ਜਿਹੜੇ ਵੀ ਸਪਰੇਅ ਦੀ ਸੇਵਾ ਕਰਦੇ, ਤੇਲ ਅਸੀਂ ਪ੍ਰੋਵਾਈਡ ਕਰਦੇ ਆ ਉਹਨਾਂ ਨੂੰ। ਇੱਥੇ ਵੀ ਸਾਡੇ ਕੋਲ ਸਪਰੇਅ ਵਾਲਾ ਸਿਸਟਮ ਵੀ ਹੈਗਾ, ਪਲੱਸ ਜਿਹੜੇ ਅਸੀਂ ਹੁਣ ਟੈਂਟ ਨਵੇਂ ਬਣਵਾਏ ਨੇ, ਜਿਹੜੇ ਫੌਜੀ ਟੈਂਟ ਨੇ ਸਾਡੇ ਕੋਲ, ਉਹਦੇ ਵਿਚਕਾਰ ਸਪੈਸ਼ਲ ਜਾਲੀ ਵਾਲੀ ਜਿੱਪ ਲਵਾਈ ਆ, ਠੀਕ ਹੈ। ਉਹ ਹਲੇ ਇੰਸਟਾਲ ਕਰਨੇ ਆ ਅਸੀਂ, ਕਿਉਂਕਿ ਅਸੀਂ ਚਾਹੁੰਦੇ ਸੀ ਸਪੇਸ ਮੇਨਟੇਨ ਕਰ ਲਈਏ, ਉਸ ਤੋਂ ਬਾਅਦ ਆਪਾਂ ਜਾਲੀ ਵਾਲੀ ਜਿੱਪ, ਜਾਲੀ ਵਾਲੇ ਤੰਬੂ ਲਗਾਵਾਂਗੇ। ਸੋ ਇਹ ਜਿਹੜੇ ਖੱਡੇ ਥਾਂ ਥਾਂ ਤੇ ਕਰਾ ਰਹੇ, ਉਹਦਾ ਪਰਪਸ ਇਹ ਹੈ ਕਿ ਮੀਂਹ ਪੈਣ ਵਾਲਾ, ਜਦੋਂ ਮੀਂਹ ਪਊਗਾ ਤੇ ਜਿਵੇਂ ਕਿ ਸਾਨੂੰ ਆਸੇ-ਪਾਸੇ ਤੋਂ ਪਤਾ ਲੱਗਿਆ ਕਿ ਲੋਕੀ ਦੱਸਦੇ ਨੇ ਕਿ ਇੱਥੇ 1-1 ਫੁੱਟ ਪਾਣੀ ਖੜਾ ਹੋ ਜਾਂਦਾ, ਤਾਂ ਕਰਕੇ ਖੱਡੇ ਕਰਾ ਰਹੇ ਕਿ ਵੀ ਜਦੋਂ ਪਾਣੀ ਭਰੇ ਤੇ ਅਸੀਂ ਇੱਕ ਸਿਸਟਮ ਬਣਾ ਦਈਏ ਕਿ ਪਾਣੀ ਸਿੱਧਾ ਖੱਡਿਆਂ 'ਚ ਜਾਇਆ ਕਰੇ। ਸੋ ਪਹਿਲੇ ਹੀ ਪਲੈਨਿੰਗ ਕਰਕੇ ਹੀ ਅਸੀਂ ਚੱਲ ਰਹੇ ਅੱਗੇ।
ਬਹੁਤ ਬਹੁਤ ਧੰਨਵਾਦ ਜੀ। ਤਾਂ ਤੁਸੀਂ ਇਹ ਦੇਖਿਆ ਕਿ ਕਿਸ ਤਰ੍ਹਾਂ ਪੂਰੀ ਪਲੈਨਿੰਗ ਦੇ ਨਾਲ ਇੱਥੇ ਕੰਮ ਸਾਰਾ ਕੀਤਾ ਜਾ ਰਿਹਾ। ਜਿਸ ਤਰ੍ਹਾਂ ਇਹਨਾਂ ਦਾ ਕਹਿਣਾ ਕਿ ਬਾਰਿਸ਼ਾਂ ਦੇ ਦਿਨਾਂ ਦੇ ਵਿੱਚ ਕਈ ਕਈ ਫੁੱਟ ਇੱਥੇ ਪਾਣੀ ਖੜ ਜਾਂਦਾ ਸੀਗਾ ਤੇ ਟੈਂਟ ਸਿਟੀ ਬਣਾਈ ਗਈ ਹੈ ਕਿਸਾਨਾਂ ਨੂੰ ਕੋਈ ਦਿੱਕਤ ਨਾ ਆਵੇ, ਤਾਂ ਪੱਕੇ ਤੌਰ ਤੇ ਜਿਹੜੀਆਂ ਪਾਈਪਾਂ ਇੱਥੇ ਪਾਈਆਂ ਜਾ ਰਹੀਆਂ ਨੇ ਤਾਂ ਕਿ ਢਲਾਣ ਬਣਾਈ ਜਾ ਰਹੀ ਹੈ ਪੂਰੀ ਕਿ ਜਿਹੜਾ ਵੀ ਇੱਥੇ ਪਾਣੀ ਇਕੱਠਾ ਹੋਊਗਾ ਉਹ ਖੱਡਿਆਂ ਦੇ ਵਿੱਚ ਜਾਵੇ, ਜਿਹੜੇ ਕਾਫੀ ਡੂੰਘੇ ਡੂੰਘੇ ਖੱਡੇ ਕੀਤੇ ਗਏ ਨੇ। ਤਾਂ ਸਾਹਮਣੇ ਬਜ਼ੁਰਗ ਵੀ ਤੁਸੀਂ ਦੇਖ ਸਕਦੇ ਹੋ ਕਿ ਪੂਰੀ ਮਿਹਨਤ ਕਰਨ ਲੱਗੇ ਹੋਏ ਨੇ, ਚਾਹੇ ਉਹ ਲੰਗਰ ਦੀ ਸੇਵਾ ਹੋਵੇ, ਚਾਹੇ ਟੈਂਟ ਸਿਟੀ ਬਣਾਉਣ ਦੀ ਗੱਲ ਹੋਵੇ, ਚਾਹੇ ਗਰਮੀਆਂ ਦੇ ਪ੍ਰਬੰਧ ਕਰਨ ਦੀ ਗੱਲ ਹੋਵੇ, ਬਜ਼ੁਰਗ ਇੱਥੇ ਡਟ ਕੇ ਖੜੇ ਹੋਏ ਨੇ। ਤਾਂ ਇੱਥੇ ਤੁਹਾਨੂੰ ਆ ਸਾਹਮਣੇ ਇੱਕ ਜਿਹੜੇ ਬਜ਼ੁਰਗ ਨੇ ਵੀ ਤੁਹਾਨੂੰ ਦਿਖਾਉਂਦੇ ਆ ਅਸੀਂ ਕਿ ਮੁਸਲਮਾਨ ਸਿੱਖ ਭਾਈਚਾਰੇ ਦੀ ਆਪਾਂ ਗੱਲ ਕਰਦੇ ਆ ਤਾਂ ਇੱਕ ਪਾਸੇ ਸਿੱਖ ਭਾਈ ਜਿਹੜੇ ਆਪਣੇ ਲੱਗੇ ਹੋਏ ਨੇ ਕੰਮ ਕਰਨ, ਤਾਂ ਦੂਜੇ ਪਾਸੇ ਮੁਸਲਮਾਨ ਭਾਈ ਆਪਣੇ ਲੱਗੇ ਹੋਏ ਨੇ ਕੰਮ ਕਰਨ ਦੇ ਲਈ। ਤਾਂ ਬਾਬਾ ਜੀ, ਆਪਾਂ ਗੱਲ ਕਰੀਏ, ਤੁਸੀਂ ਮੁਸਲਮਾਨ ਭਾਈਚਾਰੇ ਨਾਲ ਰੱਖਦੇ ਹੋ ਸੰਬੰਧ ਤੇ ਨਾਲ ਤੁਸੀਂ ਇੱਥੇ ਸਿੱਖਾਂ ਦੇ ਕੰਮ ਕਰ ਰਹੇ ਹੋ। ਆਪਾਂ ਏਕਤਾ ਦੀ ਗੱਲ ਕਰੀਏ ਤਾਂ ਸਵਾਲ ਕਾਫੀ ਸਰਕਾਰਾਂ ਖੜੇ ਕਰਦੀਆਂ ਨੇ ਕਿ ਆਪਸ ਦੇ ਵਿੱਚ ਫੁੱਟ ਪਾਉਣ ਦੀ ਕੋਸ਼ਿਸ਼ ਕਰਦੀਆਂ ਨੇ।
ਦੇਖੋ, ਸਰਕਾਰ ਦੀਆਂ ਨਲਾਇਕੀਆਂ ਨੇ। ਸਾਡਾ ਆਪਸੀ ਭਾਈਚਾਰਾ ਪੰਜਾਬ ਦਾ ਵਿਰਸਾ ਰਿਹਾ ਸਾਂਝਾ, ਔਰ ਪਹਿਲਾਂ ਵੀ ਰਿਹਾ ਸਾਡੇ ਗੁਰੂਆਂ ਪੀਰਾਂ ਪੈਗੰਬਰਾਂ ਤੋਂ, ਔਰ ਆਇੰਦਾ ਵੀ ਰਹੂਗਾ, ਸਮਝੇ? ਕਿਉਂਕਿ ਖਾਸ ਕਰਕੇ ਮਲੇਰਕੋਟਲੇ ਦੀ ਧਰਤੀ ਨੂੰ ਜਿਹੜੀ ਨੂੰ ਅਸੀਂ ਬਿਲੋਂਗ ਕਰਦੇ ਹਾਂ, ਉਹ ਹਾ ਦੇ ਨਾਰੇ ਨਾਲ ਜਾਣੀ ਜਾਂਦੀ ਹੈ, ਸਮਝ ਗਏ? ਇਸ ਕਰਕੇ ਸਾਡਾ ਪੰਜਾਬੀਆਂ ਦਾ ਵਿਰਸਾ ਸਾਂਝਾ ਹੈ। ਅਗਰ ਕਿਸੇ ਬੰਦੇ ਦੇ ਵਿੱਚ, ਕਿਸੇ ਧਰਮ ਦੇ ਵਿੱਚ ਸਾਰਿਆਂ ਨੇ ਨਫ਼ਰਤ ਦਾ ਬੀਜ ਖਤਮ ਕਰਕੇ ਆਪਸੀ ਭਾਈਚਾਰੇ ਦਾ ਸਬਕ ਦਿੱਤਾ ਹੈ। ਔਰ ਅਗਰ ਕੋਈ, ਅਸੀਂ ਇਹ ਕਹਿੰਦੇ ਆ ਕਿ ਅਗਰ ਕੋਈ ਆਪਸੀ ਭਾਈਚਾਰਾ ਨਹੀਂ ਬਣਾ ਕੇ ਰੱਖਦਾ, ਉਹ ਸਾਡਾ ਪੰਜਾਬੀ ਭਾਈ ਨਹੀਂ ਹੋਊਗਾ।
ਮਤਲਬ ਪੰਜਾਬੀ ਪਹਿਲਾਂ ਹੋ ਤੁਸੀਂ?
ਪਹਿਲਾਂ ਪੰਜਾਬੀ ਹਾਂ, ਪਹਿਲਾਂ ਪੰਜਾਬੀ ਹਾਂ, ਬਾਅਦ ਦੇ ਵਿੱਚ ਭਾਰਤੀ ਹਾਂ। ਪਹਿਲਾਂ ਪੰਜਾਬੀ ਹਾਂ ਅਸੀਂ, ਕਿਉਂਕਿ ਪੰਜਾਬੀਆਂ ਦਾ ਇੱਕ ਵਿਰਸਾ ਰਿਹਾ, ਕਿਉਂਕਿ ਆਜ਼ਾਦੀ ਦੀ ਲੜਾਈ ਦੇ ਵਿੱਚ ਵੀ ਸਭ ਤੋਂ ਵੱਧ ਜਿਹੜਾ ਰੋਲ ਅਦਾ ਕੀਤਾ ਤਾਂ ਪੰਜਾਬੀਆਂ ਨੇ ਕੀਤਾ, ਜਿਹਦੇ ਵਿੱਚ ਹਿੰਦੂ ਵੀ ਤੇ ਮੁਸਲਮਾਨ ਵੀ ਤੇ ਸਿੱਖ ਵੀ ਤੇ। ਸਭ ਤੋਂ ਵੱਧ ਮੁਸਲਮਾਨਾਂ ਦਾ ਔਰ ਸਿੱਖਾਂ ਦਾ ਰੋਲ ਹੈ, ਔਰ ਇੰਡੀਆ ਗੇਟ ਦੇ ਉੱਤੇ ਵੀ ਅੱਜ ਜਾ ਕੇ ਇਸ ਦਾ ਸਬੂਤ ਪੱਕਾ ਮਿਲ ਸਕਦਾ।
ਬਾਬਾ ਜੀ, ਸਰਕਾਰਾਂ ਹਿੰਦੂ ਮੁਸਲਮਾਨ ਕਰਕੇ, ਸਿੱਖ ਮੁਸਲਮਾਨ ਕਰਕੇ ਬਹੁਤ ਫੁੱਟ ਪਾਉਣ ਦੀਆਂ ਕੋਸ਼ਿਸ਼ਾਂ ਕਰਦੀਆਂ ਨੇ।
ਵਾਹਿਗੁਰੂ, ਇਹਨਾਂ ਦਾ ਕੰਮ ਇੱਕ ਇਹੀ ਹੈ ਵੀ ਪਾੜੋ ਤੇ ਰਾਜ ਕਰੋ, ਸਭ ਤੋਂ ਪਹਿਲਾਂ ਤਾਂ ਇਹੀ ਹੈ, ਠੀਕ ਹੈ। ਵੀ ਹੁਣ ਜਿਹੜਾ ਮੇਨ ਪੁਆਇੰਟ ਇਹਨਾਂ ਨੇ ਇਹੀ ਰੱਖਿਆ, ਇਹੀ ਜਾ ਸਕਾ ਵੀ ਦੇਖੋ, ਹੁਣ ਜਿਹੜਾ ਇਹਨਾਂ ਨੇ ਮੇਨ ਇਹ ਕਿਹਾ ਵੀ ਲਓ ਜੀ ਅਸੀਂ ਇਹ ਭਾਰਤ ਨੂੰ ਆਜ਼ਾਦ ਕਰਨ ਲਈ ਵੱਧ ਅਧਿਕਾਰ ਦੇ ਰਹੇ ਹਾਂ, ਜਦੋਂ ਕਿ ਅਧਿਕਾਰ ਦੇਣੇ ਖੋਹ ਰਹੇ ਨੇ। ਇਹਨਾਂ ਦਾ ਮੇਨ ਪੁਆਇੰਟ ਇਹਨਾਂ ਦਾ ਇੱਕੋ ਹੀ ਆ ਵੀ ਲੈ ਵੀ ਪਾੜੋ ਤੇ ਰਾਜ ਕਰੋ। ਜਦੋਂ ਮਤਲਬ ਸਭ ਤੋਂ ਪਹਿਲਾਂ ਇਹਨੇ ਇੱਕ ਪੱਤਾ ਖੇਡਿਆ, ਹਿੰਦੂ ਪੱਤਾ ਖੇਡਦੇ ਨੇ ਇਹ, ਵੀ ਲੈ ਉਹ ਲੋਕਡਾਊਨ ਕੀਤਾ ਇਹਨਾਂ ਨੇ, ਵੀ ਲੋਕਡਾਊਨ ਤਰ੍ਹਾਂ ਲੈ ਕੇ ਕੀਤਾ, ਠੀਕ ਹੈ, ਵੀ ਉਹ ਨਾਕਾਮਯਾਬ ਹੋਏ ਤੇ ਹੁਣ ਲੋਕਾਂ ਨੂੰ ਪਤਾ ਲੱਗਣ ਕਾਰਨ ਇਸ ਚੀਜ਼ ਦੀ ਇਹਨਾਂ ਦੀ ਹੋ ਗਈ ਆ।
ਤਾਂ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਭਾਈਚਾਰਕ ਦੀ ਸਾਂਝ ਜਿਹੜੀ ਇੱਥੇ ਮਿਸਾਲ ਦੇਖਣ ਨੂੰ ਮਿਲਦੀ ਹੈ। ਤਾਂ ਦੂਜੇ ਪਾਸੇ ਸਿੰਘ ਵੀ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਡਟ ਕੇ ਮਿਹਨਤ ਕਰਨ ਲੱਗੇ ਹੋਏ ਨੇ ਤਾਂ ਕਿ ਜਿਹੜੇ ਸਾਡੇ ਬਜ਼ੁਰਗ ਇੱਥੇ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਚੋਂ ਜਾਂ ਹਰਿਆਣੇ ਤੋਂ ਜਾਂ ਜਿੱਥੋਂ ਮਰਜ਼ੀ ਪੂਰੇ ਦੇਸ਼ ਭਰ ਚੋਂ ਜਿਹੜੇ ਕਿਸਾਨ ਇੱਥੇ ਆ ਰਹੇ ਨੇ, ਉਹਨਾਂ ਨੂੰ ਕੋਈ ਦਿੱਕਤਾਂ ਨਾ ਆਉਣ, ਚਾਹੇ ਉਹ ਕਿਸੇ ਵੀ ਮਜ਼ਹਬ ਦੇ ਨਾਲ ਸੰਬੰਧ ਰੱਖਦਾ ਹੋਵੇ ਕਿਸਾਨ, ਉਹਨੂੰ ਇੱਥੇ ਕੋਈ ਪਰੇਸ਼ਾਨੀ ਆਉਣ ਨਹੀਂ ਦੇਣੀ। ਤਾਂ ਵਧੇਰੇ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਸਿੰਘੂ ਬਾਰਡਰ ਤੋਂ ਸਨਮਜੀਤ ਸਿੰਘ, ਕੈਮਰਾਮੈਨ ਜਗਰੂਪ ਸਿੰਘ ਦੇ ਨਾਲ on air.